ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਬਹੁਤ ਪਸੰਦ ਆਵੇਗੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਬੇਜੀ ਅੱਜ ਬਹੁਤ ਉਦਾਸ ਸੀ। ਉਹ ਬਾਰੀ ਵਿੱਚ ਹੀ ਸਕੂਲ ਬੱਸ ਵਿੱਚ ਬਹਿੰਦੇ ਆਪਣੇ ਪੋਤੇ-ਪੋਤੀ ਵੱਲ ਦੇਖ ਰਹੀ ਸੀ। ਜਦੋਂ ਬੱਚਿਆਂ ਨੇ ਆਪਣੀਆਂ ਸੀਟਾਂ ਉੱਤੇ ਬਹਿ ਕੇ ਹੱਥ ਹਿਲਾਏ ਤਾਂ ਬੇਜੀ ਨੇ ਢਿਲਕੇ ਜਿਹੇ ਹੱਥ ਨਾਲ ਮੋੜਾ ਦਿੱਤਾ। ਰੋਕਦਿਆਂ ਰੋਕਦਿਆਂ ਵੀ ਉਸ ਦੀਆਂ ਅੱਖਾਂ ਵਿੱਚ ਹੰਝੂ ਉਮੜ ਆਏ। ਚੁੰਨੀ ਦੇ ਲੜ ਨਾਲ ਹੰਝੂ ਪੂੰਝ ਕੇ ਉਹ ਸਾਹਮਣੇ ਵਾਲੇ ਘਰ ਤੋਂ ਰਤਾ ਕੁ ਉਤਾਂਹ ਆਸਮਾਨ ਵੱਲ ਤੱਕਣ ਲੱਗ ਪਈ। "ਕਿਪੇ ਦੇ ਬਾਪੂ," ਬੇਜੀ ਨੇ ਐਵੇਂ ਆਖਿਆ ਜਿਵੇਂ ਹੁੰਗਾਰਾ ਭਰਨ ਵਾਲਾ ਸਾਹਮਣੇ ਬੈਠਿਆ ਹੋਵੇ, "ਮੈਨੂੰ ਕੱਲੀ ਛੱਡ ਕੇ ਕਿੱਥੇ ਤੁਰ ਗਿਆ ਤੂੰ? ਮੈਂ ਤਾਂ ਤੇਰਾ ਆਖਾ ਕਦੇ ਨਹੀਂ ਸੀ ਮੋੜਿਆ। ਤੂੰ ਐਨਾ ਨਿਰਮੋਹਾ ਕਿਉਂ ਹੋ ਗਿਆ? ਸੱਦ ਲੈ ਮੈਨੂੰ ਵੀ ਆਪਣੇ ਕੋਲ। ਐਥੇ ਹੁਣ ਕੌਣ ਆ ਮੇਰਾ, ਜਿਹਦੇ ਆਸਰੇ ਡੰਗ ਟਪਾਵਾਂ?" "ਕੀ ਕਿਹਾ, ਪੁੱਤ? ਉਹਦੇ ਤਾਂ ਤੇਰੇ ਅੱਖਾਂ ਮੀਟਦਿਆਂ ਹੀ ਸਿੰਗ ਨਿਕਲ ਆਏ ਸੀ। ਓਸੇ ਹੀ ਧੁੱਤਾ ਮੰਡਲੀ ਨਾਲ, ਜਿਸ ਵੱਲ ਤੇਰੇ ਵਰਜਣ ਕਰਕੇ ਉਹ ਮੂੰਹ ਨਹੀਂ ਸੀ ਕਰਦਾ। ਹੁਣ ਖੰਡ ਖੀਰ ਹੋ ਗਿਆ। ਕਈ ਵਾਰ ਐਨਾ ਧੁੱਤ ਹੋ ਕੇ ਆਉਂਦਾ ਪਈ ਦਰ ਵੜਦਿਆਂ ਈ ਆਦਮ ਬੋ, ਆਦਮ ਬੋ ਕਰਨ ਲੱਗ ਪੈਂਦਾ। ਜਦੋਂ ਕਦੇ ਮੈਂ ਕਰਮਾਂ ਮਾਰੀ ਆਖ ਬਹਿੰਨੀ ਆਂ, ਪੁੱਤ ਘੱਟ ਪੀਆ ਕਰ, ਤਾਂ ਕੋਠਾ ਸਿਰ 'ਤੇ ਚੁੱਕ ਲਊ। ਕੀ ਪੁੱਛਿਆ, ਨੂੰਹ? ਛੱਡ ਪਰ੍ਹੇ। ਉਹਦੇ ਪਿੱਸੇ ਦਾ ਕੀ ਛਾਨਣਾ। ਪਤਾ ਕੱਲ੍ਹ ਰਾਤੀਂ ਉਹਨੇ ਕੀ ਦਛਣਾ ਦਿੱਤੀ ਮੈਨੂੰ? ਸੁਣੇਂਗਾ ਤਾਂ ਕੰਧਾਂ ਵਿੱਚ ਸਿਰ ਮਾਰਦਾ ਫਿਰੇਂਗਾ। ਤੇਰੇ ਹੁੰਦਿਆਂ ਏਸ ਘਰ ਵਿੱਚ ਜਿਹੜੀ ਮਾੜੀ-ਮੋਟੀ ਪੁੱਛ-ਪਰਤੀਤ ਸੀ, ਉਹ ਹੁਣ ਨਹੀਂ ਰਹੀ। ਤੂੰ ਪੁੱਛੇਂਗਾ ਕਿਉਂ? ਲੈ ਸੁਣ।" ਭਾਵੇਂ ਘਰ ਵਿੱਚ ਇਸ ਵੇਲੇ ਹੋਰ ਕੋਈ ਵੀ ਨਹੀਂ ਸੀ, ਫਿਰ ਵੀ ਸਹਿਮੀ ਹੋਈ ਬੀਜੀ ਨੇ ਸੁਭਾਵਕ ਹੀ ਆਸੇ-ਪਾਸੇ ਦੇਖਿਆ। ਆਖਣ ਲੱਗੀ, "ਤੇਰੇ ਪੋਤੇ-ਪੋਤੀ ਨੂੰ ਵੱਡਾ ਹੁੰਦੇ ਦੇਖਦੀ ਆਂ ਤਾਂ ਸੇਰ ਲਹੂ ਵਧ ਜਾਂਦਾ ਮੇਰਾ। ਟੋਨੀ ਨੂੰ ਦੇਖ ਕੇ ਤਾਂ ਮੈਨੂੰ ਲੱਗਦਾ ਪਈ ਜਿੱਦਾਂ ਜਾਣੀ ਤੂੰ ਕਿਤੇ ਗਿਆ ਈ ਨਹੀਂ, ਬੱਸ ਐਥੇ ਕਿਤੇ ਸਾਡੇ ਕੋਲ ਈ ਆਂ। ਕਦੇ-ਕਦੇ ਤੇਰੇ ਵਾਲੀ ਖੂੰਡੀ ਲੈ ਕੇ ਕੋਡਾ ਜਿਹਾ ਹੋ ਕੇ ਤੁਰਿਆ ਫਿਰੂ, ਆਖੇ ਮੈਂ ਬਾਪੂ ਜੀ ਆਂ। ਰਿੰਪੀ, ਰਿੰਪੀ ਤਾਂ ਮੈਨੂੰ ਐਨ ਆਪਣੇ ਵਰਗੀ ਲੱਗਦੀ ਆ। ਮਰਜਾਣੀ ਜਦੋਂ ਹੱਸਦੀ ਐ, ਗੱਲ੍ਹਾਂ ਵਿੱਚ ਟੋਏ ਪੈਂਦੇ ਐ, ਓਵੇਂ ਜਿਵੇਂ ਕਦੇ ਮੇਰੇ ਪੈਂਦੇ ਹੁੰਦੇ ਸੀ।
ਸੱਚ ਜਾਣੀਂ ਕਿੱਪੇ ਦੇ ਬਾਪੂ, ਇੰਨਾ ਮੋਹ ਤਾਂ ਮੈਨੂੰ ਕਦੇ ਆਪਣੇ ਪੁੱਤਾਂ ਧੀਆਂ ਨਾਲ ਨਹੀਂ ਆਇਆ, ਜਿੰਨਾ ਇਸ ਪੋਤੇ-ਪੋਤੀ ਨਾਲ ਆਉਂਦਾ। ਕੱਲ੍ਹ ਦੋਵੇਂ ਆ ਗਏ ਮੇਰੇ ਕੋਲ, ਹੇਠਾਂ ਬੇਸਮੈਂਟ ਵਿੱਚ। ਹੋਰ ਈ ਤਰ੍ਹਾਂ ਦੇ ਲੀੜੇ ਪਾਏ ਹੋਏ ਦੋਹਾਂ ਦੇ। ਮੇਰੀਆਂ ਐਨਕਾਂ ਲਾ ਕੇ ਤੇ ਚੁੰਨੀ ਸਿਰ 'ਤੇ ਲੈ ਕੇ ਰਿੰਪੀ ਬਣ ਗਈ ਬੇਜੀ, ਬਣਾਉਟੀ ਜਿਹੀਆਂ ਮੁੱਛਾਂ ਲਾ ਕੇ ਟੋਨੀ ਬਣ ਗਿਆ ਕਿੱਪਾ। ਲੱਗ ਪਏ ਨਕਲਾਂ ਜਿਹੀਆਂ ਲਾਉਣ। ਕੀ ਆਖਿਆ? ਕੋਕੋ ਦੀਆਂ ਛੱਡ ਕੇ ਮੈਂ ਕੋਕੋ ਦੇ ਬੱਚਿਆਂ ਦੀਆਂ ਬਾਤਾਂ ਪਾਉਣ ਬਹਿ ਗਈ। ਨਹੀਂ ਨਹੀਂ, ਬੱਚੇ ਮੇਰੇ ਆਪਣੇ ਈ ਐ ਤੇ ਕੋਕੋ ਵੀ ਮੇਰੀ ਆਪਣੀ। ਪਰ ਇਹ ਗੱਲ ਕੋਕੋ ਦੇ ਖਾਨੇ ਵਿੱਚ ਨਹੀਂ ਵੜਦੀ। ਕੰਮ ਤੋਂ ਆਉਂਦੀ ਮੈਂ ਰੋਟੀ ਟੁੱਕ ਤਿਆਰ ਰੱਖਦੀ ਆਂ। ਘਰ ਦੀਆਂ ਬੱਤੀਆਂ ਨੂੰ ਉਹਨੂੰ ਮੈਂ ਕਦੇ ਹੱਥ ਨਹੀਂ ਲਾਉਣ ਦਿੰਦੀ। ਪਤਾ ਨਹੀਂ ਫਿਰ ਵੀ ਕਿਉਂ ਚੱਤੋ ਪਹਿਰ ਜੀਭ 'ਤੇ ਸੱਪ ਲੜਾਈ ਰੱਖਦੀ ਆ। ਤੈਨੂੰ ਯਾਦ ਹੋਣਾ, ਪਿੰਡ ਆਪਣੇ ਕੋਲ ਇੱਕ ਗਾਂ ਹੁੰਦੀ ਸੀ, ਜਿਹਦਾ ਨਾਂ ਪੰਨੋ ਰੱਖ ਲਿਆ ਸੀ ਮੇਰੇ ਨਾਂ 'ਤੇ। ਮੈਂ ਪੁੱਛਿਆ ਸੀ, ਇਹ ਨਾਂ ਤੈਨੂੰ ਇੰਨਾ ਚੰਗਾ ਕਿਉਂ ਲੱਗਦਾ? ਤੈਂ ਆਖਿਆ ਸੀ, ਤੂੰ ਲਾਣੇ ਦਾ ਸਾਰਾ ਕੰਮ ਧੰਦਾ ਸਾਂਭ ਕੇ ਧੰਨ ਧੰਨ ਕਰਵਾ ਦਿੱਤੀ ਗਾਂ ਨੇ ਦੁੱਧ ਦੇ ਕੇ। ਆਹ ਕਿੱਪਾ ਉਸੇ ਗਾਂ ਦੇ ਦੁੱਧ ਨਾਲ ਤਾਂ ਹਰਾ ਹੋਇਆ ਸੀ। ਜਦ ਉਹ ਗਾਂ ਬੁੱਢੀ ਹੋ ਗਈ, ਦੁੱਧ ਦੇਣੋਂ ਹਟ ਗਈ, ਤਾਂ ਬੁੱਚੜ ਉਹਦੇ 200-250 ਰੁਪਏ ਦੇਣ। ਤੈਂ ਉਹਨਾਂ ਮਗਰ ਡਾਂਗ ਕੱਢ ਲਈ ਸੀ। ਆਖੇ ਭੈਣ ਦੇਣੇ ਦਿਆ, ਗਏ ਐ ਸਾਰੀ ਉਮਰ ਲੇਖਾਂ ਦੇਣ ਵਾਲੇ ਜੀਅ ਦਾ ਮੁੱਲ ਪਾਉਣ। ਕਿੱਪੇ ਦੇ ਬਾਪੂ, ਤੂੰ ਤਾਂ ਆਪਣੇ ਡੰਗਰਾਂ ਨੂੰ ਘਰ ਦੇ ਜੀਆਂ ਬਰੋਬਰ ਸਮਝਦਾ ਸੀ। ਇੱਥੇ ਤੇਰੀ ਧੰਨ-ਕੁਰ ਹੁਣ ਡੰਗਰਾਂ ਨਾਲੋਂ ਵੀ। ਬੇਜੀ ਨੇ ਹਉਕਾ ਲਿਆ। ਇਸੇ ਵੇਲੇ ਸਾਹਮਣੇ ਵਾਲੇ ਘਰਾਂ ਦੀਆਂ ਛੱਤਾਂ ਉੱਤੇ ਦੀ ਲੰਘ ਰਿਹਾ ਜਹਾਜ਼ ਬੇਜੀ ਦੀ ਨਜ਼ਰੀਂ ਪਿਆ, ਜਿਹੜਾ ਨੀਵਾਂ ਹੁੰਦਾ ਹੋਇਆ ਇਸ ਸ਼ਹਿਰ ਦੇ ਹਵਾਈ ਅੱਡੇ ਉੱਤੇ ਉਤਰ ਰਿਹਾ ਸੀ। ਬੇਜੀ ਨੂੰ ਯਾਦ ਆਇਆ, ਉਹ ਤੇ ਕਿੱਪੇ ਦਾ ਬਾਪੂ ਵੀ ਤਾਂ ਕੁਝ ਵਰ੍ਹੇ ਪਹਿਲਾਂ ਹੀ ਆਪਣੇ ਛੋਟੇ ਪੁੱਤਰ ਕੁਲਦੀਪ ਨੂੰ ਨਾਲ ਲੈ ਕੇ ਇਸੇ ਤਰ੍ਹਾਂ ਦੇ ਇੱਕ ਜਹਾਜ਼ ਵਿੱਚ ਵੱਡੇ ਪੁੱਤਰ ਕੋਲ ਕਨੇਡਾ ਆਏ ਸੀ। ਸਾਲ ਕੁ ਬਾਅਦ ਉਹ ਇੰਡੀਆ ਜਾ ਕੇ ਕੁਲਦੀਪ ਨੂੰ ਵਿਆਹ ਲਿਆਏ ਸਨ। ਦੋਹਾਂ ਭਰਾਵਾਂ ਦੀ ਨਿਭੀ ਨਹੀਂ, ਜਾਂ ਸ਼ਾਇਦ ਦਰਾਣੀ ਜਠਾਣੀ ਦੀ ਇੱਕ ਦੂਜੇ ਦੇ ਸਿੰਗ ਛੰਗਣ ਲੱਗ ਪਈਆਂ। ਕੁਲਦੀਪ ਆਪਣੀ ਪਤਨੀ ਪਿੰਦਰ ਨੂੰ ਨਾਲ ਲੈ ਕੇ ਕਿਸੇ ਦੀ ਬੇਸਮੈਂਟ ਵਿੱਚ ਜਾ ਟਿਕਿਆ। ਬੇਜੀ ਤੇ ਬਾਪੂ ਜੀ ਵੱਡੇ ਪੁੱਤਰ ਕੋਲ ਹੀ ਰਹੇ।
ਨੂੰਹ ਪੁੱਤ ਕੰਮਾਂ 'ਤੇ ਜਾਂਦੇ ਤੇ ਬੱਚਿਆਂ ਦੀ ਸਾਂਭ ਸੰਭਾਲ ਲਈ ਘਰ ਵਿੱਚ ਕੋਈ ਚਾਹੀਦਾ ਸੀ। ਜਦੋਂ ਬੱਚੇ ਉਡਾਰੂ ਹੋ ਗਏ ਤਾਂ ਬੇਜੀ ਤੇ ਬਾਪੂ ਜੀ ਲਈ ਘਰ ਵਿੱਚ ਕੋਈ ਆਹਰ ਨਾ ਰਿਹਾ। ਨੂੰਹ ਹਮਕੋ ਤੁਮਕੋ ਕਰਨ ਲੱਗ ਪਈ। ਬੇਜੀ ਤੇ ਬਾਪੂ ਜੀ ਘੇਸਲ ਵੱਟ ਕੇ ਵਕਤ ਟਪਾਉਂਦੇ ਰਹੇ। ਪਰ ਜਦੋਂ ਪਾਣੀ ਸਿਰ 'ਤੇ ਦੀ ਵਗਣ ਲੱਗਿਆ ਤਾਂ ਉਹਨਾਂ ਨੇ ਆਪਣਾ ਨਿੱਕ-ਸੁੱਕ ਇਕੱਠਾ ਕੀਤਾ, ਗਠੜੀਆਂ ਬੰਨ੍ਹੀਆਂ ਤੇ ਛੋਟੇ ਪੁੱਤਰ ਕੁਲਦੀਪ ਕੋਲ, ਜਿਸ ਨੇ ਹੁਣ ਤੱਕ ਆਪਣਾ ਮਕਾਨ ਖਰੀਦ ਲਿਆ ਸੀ, ਉੱਥੇ ਜਾ ਟਿਕੇ। ਇੱਥੇ ਆ ਕੇ ਉਹ ਕੁਲਦੀਪ ਦੇ ਬੱਚਿਆਂ ਨਾਲ ਪਰਚ ਗਏ। ਦਿਨ ਪੱਧਰਾ ਹੁੰਦਾ ਤਾਂ ਬੱਚਿਆਂ ਨੂੰ ਪਾਰਕ ਵਿੱਚ ਲੈ ਜਾਂਦੇ। ਬੱਚਿਆਂ ਨਾਲ ਖੇਡਦਿਆਂ ਖਿਡਾਉਂਦਿਆਂ ਉਹਨਾਂ ਦਾ ਸਮਾਂ ਫਿਰ ਦੁਸਹਿਰੇ ਦੀਵਾਲੀ ਵਾਂਗ ਗੁਜ਼ਰਨ ਲੱਗਿਆ ਸੀ। ਅਜੇ ਕੁਝ ਸਾਲ ਹੀ ਲੰਘੇ ਸੀ ਕਿ ਇੱਕ ਦਿਨ ਅਚਾਨਕ ਬਾਪੂ ਜੀ ਨੂੰ ਦਿਲ ਦਾ ਅਜਿਹਾ ਦੌਰਾ ਪਿਆ ਕਿ ਉਹ ਘੜੀਆਂ ਪਲਾਂ ਵਿੱਚ ਫਤਿਹ ਬੁਲਾ ਗਿਆ। ਬੇਜੀ ਉਖੜੀ-ਉਖੜੀ ਜਿਹੀ ਰਹਿਣ ਲੱਗ ਪਈ। ਫਿਰ ਹੌਲੀ-ਹੌਲੀ ਗੁੰਮਸੁੰਮ ਹੋਈ ਬੇਜੀ ਨੂੰ ਪੋਤੇ-ਪੋਤੀ ਦੇ ਮੋਹ ਨੇ ਇਕਲਾਪੇ ਦੀ ਖੱਡ ਵਿੱਚੋਂ ਬਾਹਰ ਕੱਢ ਲਿਆ ਸੀ। ਇਸ ਸਾਲ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਦੋਹਾਂ ਬੱਚਿਆਂ ਦਾ ਸਕੂਲ ਬਦਲ ਗਿਆ। ਬੇਜੀ ਸਕੂਲ ਜਾਂਦੇ ਬੱਚਿਆਂ ਨੂੰ ਦੇਖਦੀ। ਉਹਨਾਂ ਦੇ ਸਕੂਲੋਂ ਮੁੜਨ ਦੇ ਵਕਤ ਤੋਂ ਬਹੁਤ ਪਹਿਲਾਂ ਬਾਰੀ ਦੇ ਲਾਗੇ ਹੋ ਕੇ ਬੈਠ ਜਾਂਦੀ। ਬੱਸੋਂ ਉਤਰਦੇ ਬੱਚਿਆਂ ਨੂੰ ਦੇਖ ਕੇ ਹੱਥ ਹਿਲਾਉਂਦੀ। ਬੱਚੇ ਹੱਸ ਕੇ ਹੱਥ ਹਿਲਾ ਕੇ ਦਾਦੀ ਮਾਂ ਦਾ ਹੁੰਗਾਰਾ ਭਰਦੇ। ਘਰ ਆ ਕੇ ਨਵੀਆਂ-ਨਵੀਆਂ ਖੇਡਾਂ ਖੇਡਦੇ, ਨਵੇਂ-ਨਵੇਂ ਕਲੋਲ ਕਰਦੇ। ਬੇਜੀ ਲੋਚਦੀ ਉਹਦੇ ਪੁੱਤ ਦਾ ਘਰ ਐਵੇਂ ਹੀ ਖੁਸ਼ੀਆਂ ਖੇੜਿਆਂ ਨਾਲ ਭਰਿਆ ਰਹੇ। ਪੋਤਾ-ਪੋਤੀ ਵੱਡੇ ਹੋਣ, ਉਹ ਇਹਨਾਂ ਦੇ ਵਿਆਹ ਹੁੰਦੇ ਦੇਖੇ। ਪਰ ਕੱਲ੍ਹ ਦੀ ਹੋਈ ਬੀਤੀ ਬੇਜੀ ਦਾ ਖਹਿੜਾ ਨਹੀਂ ਸੀ ਛੱਡ ਰਹੀ। ਨਾ ਕੱਲ੍ਹ ਰਾਤੀਂ ਉਹਨੇ ਕੁਝ ਖਾਧਾ ਸੀ ਤੇ ਨਾ ਹੀ ਅੱਜ ਸਵੇਰੇ। ਜਦੋਂ ਵੀ ਖਾਣ ਲਈ ਉਹ ਕਿਸੇ ਚੀਜ਼ ਨੂੰ ਹੱਥ ਪਾਉਣ ਲੱਗਦੀ, ਉਹਦੇ ਅੰਦਰੋਂ ਇੱਕ ਚੀਸ ਜਿਹੀ ਉੱਠਦੀ। ਕਾਹਦੇ ਲਈ? ਉਹਦਾ ਹੱਥ ਆਪਣੇ ਆਪ ਪਿਛਾਂਹ ਪਰਤ ਆਉਂਦਾ। ਬਲੱਡ ਪ੍ਰੈਸ਼ਰ ਦੀਆਂ ਗੋਲੀਆਂ, ਜਿਹੜੀਆਂ ਉਹ ਨਿੱਤ-ਨੇਮ ਨਾਲ ਦੋ ਵੇਲੇ ਲਿਆ ਕਰਦੀ ਸੀ, ਉਹ ਵੀ ਨਹੀਂ ਸੀ ਲਈਆਂ। ਜਿਵੇਂ ਜਿਊਣ ਦੀ ਇੱਛਾ ਹੀ ਮੁੱਕ ਗਈ ਹੋਵੇ। ਜਦੋਂ ਢਿੱਡ ਵਿੱਚ ਖੋਹ ਜਿਹੀ ਪੈਂਦੀ, ਪਾਣੀ ਦੇ ਦੋ ਘੁੱਟ ਅੰਦਰ ਲੰਘਾ ਕੇ ਸਬਰ ਸੰਤੋਖ ਕਰ ਲੈਂਦੀ। ਬੱਚੇ ਕਦੋਂ ਦੇ ਸਕੂਲ ਜਾ ਚੁੱਕੇ ਸਨ। ਹਿੰਮਤ ਜੁਟਾ ਕੇ ਬੇਜੀ ਉੱਠੀ, ਪਾਣੀ ਪੀਤਾ, ਚੌਂ ਜੀਆਂ ਦੀਆਂ ਰੋਟੀਆਂ ਪਕਾ ਕੇ ਛਾਬੇ ਵਿੱਚ ਢੱਕ ਦਿੱਤੀਆਂ। ਵਿਹਲੀ ਹੋ ਕੇ ਬਾਰੀ ਦੇ ਮੁੱਢ 'ਤੇ ਜਾ ਬੈਠੀ। ਉਹਦਾ ਮਨ ਫਿਰ ਡੋਬੇ-ਸੋਕੇ ਹੋਣ ਲੱਗਿਆ। ਕਿਪੇ ਦੇ ਬਾਪੂ, ਤੇਰੇ ਪੋਤਾ-ਪੋਤੀ ਹੁਣ ਦੂਰ ਦੇ ਸਕੂਲ ਜਾਣ ਲੱਗ ਪਏ ਆ। ਸਰਕਾਰੀ ਬੱਸ ਆਉਂਦੀ ਆ ਲੈਣ ਤੇ ਛੱਡਣ। ਉਹਨਾਂ ਦੇ ਜਾਣ ਤੇ ਆਉਣ ਵੇਲੇ ਮੈਂ ਇੱਥੇ ਬਹਿੰਦੀ ਐ।
ਹੁਣ ਮੈਨੂੰ ਲੱਗਦਾ ਨਹੀਂ ਭਈ ਮੇਰੀ ਇਹ ਕਾਇਆ ਬਹੁਤਾ ਚਿਰ ਕੱਢੂਗੀ। ਕੀ ਪੁੱਛਿਆ? ਕਿਉਂ? ਪਿਛਲੇ ਸਾਲ ਭਰ ਸਿਆਲ ਵਿੱਚ ਠੰਢ ਜਿਹੀ ਲੱਗ ਗਈ ਮੈਨੂੰ। ਹੋਰ ਤਾਂ ਸਾਰੀ ਤਰ੍ਹਾਂ ਆਰਾਮ ਆ ਗਿਆ, ਪਰ ਖੰਘ ਨਾ ਹਟਣ ਦਾ ਨਾਮ ਲੇਵੇ, ਨਾ ਘਟਣ ਦਾ। ਨੂੰਹ ਤੇਰੀ ਨੇ ਕੋਠਾ ਚੁੱਕ ਲਿਆ ਸਿਰ 'ਤੇ, ਅਖੇ ਬੁੜ੍ਹੀ ਸਾਰੀ ਰਾਤ ਸੌਣ ਨਹੀਂ ਦਿੰਦੀ। ਜਾਂ ਮੇਰੇ ਸਿਰ ਦੀ ਕੋਈ ਨਾੜ ਫਟੂ, ਮੈਂ ਕਮਲੀ ਹੋ ਜਾਊਂ। ਚੁੱਕੇ ਚੁਕਾਏ ਕਿੱਪੇ ਨੇ ਹੇਠਾਂ ਬੇਸਮੈਂਟ ਵਿੱਚ ਲੱਕੜ ਦੇ ਫੱਟਿਆਂ ਦਾ ਇੱਕ ਖੁੱਡਾ ਜਿਹਾ ਖੜ੍ਹਾ ਕਰਕੇ ਮੇਰਾ ਮੰਜਾ ਥੱਲੇ ਲਾਹ ਦਿੱਤਾ। ਖੰਘ ਤੋਂ ਭਾਵੇਂ ਮੈਨੂੰ ਮਹੀਨੇ ਕੁ ਮਗਰੋਂ ਆਰਾਮ ਆ ਗਿਆ, ਪਰ ਮੰਜਾ ਮੇਰਾ ਅਜੇ ਤਾਈਂ ਵੀ ਉੱਪਰ ਨਹੀਂ ਆਇਆ। ਪਤਾ ਕਿਉਂ? ਰਾਣੀ ਨੂੰਹ ਨੇ ਦੋਹਾਂ ਨਿਆਣਿਆਂ ਨੂੰ ਅੱਡੋ ਅੱਡਰੇ ਕਮਰੇ ਸੰਭਾਲ ਦਿੱਤੇ ਆ। ਲੈ ਹੋਰ ਸੁਣ, ਇੱਕ ਦਿਨ ਤੇਰੇ ਪੋਤਾ-ਪੋਤੀ ਕਿਸੇ ਗੱਲੋਂ ਜੁੰਡਿਓ-ਜੁੰਡੀ ਹੋ ਪਏ। ਮੈਂ ਛੁਡਾਏ, ਦੋਹਾਂ ਨੂੰ ਕੁਰਸੀਆਂ ਉੱਤੇ ਬਿਠਾਇਆ। ਆਖਿਆ ਭਈ ਜਿੰਨਾ ਚਿਰ ਤੁਸੀਂ ਠੰਡੇ ਹੋ ਕੇ ਆਪੋ ਆਪਣੀ ਗਲਤੀ ਨਹੀਂ ਮੰਨ ਲੈਂਦੇ, ਕੁਰਸੀਆਂ ਤੋਂ ਨਹੀਂ ਉੱਠਣਾ। ਉੱਪਰੋਂ ਆ ਗਈ ਜੈਲਦਾਰਨੀ, ਨੂੰਹ ਤੇਰੀ ਕੰਮ ਤੋਂ। ਤੱਤ ਭੜੱਤ ਭੁੜਕ ਪਈ, ਅਖੇ ਇਹ ਮੇਰਾ ਘਰ ਐ, ਕੋਈ ਕੈਦਖਾਨਾ ਨਹੀਂ, ਖ਼ਬਰਦਾਰ ਜੇ ਮੇਰੇ ਬੱਚਿਆਂ ਨੂੰ ਤਸੀਹੇ ਦਿੱਤੇ। ਦੂਜੇ ਖੌਰੇ ਤੀਜੇ ਦਿਨ ਬਾਹਰ ਖੇਡਦਾ-ਖੇਡਦਾ ਟੋਨੀ ਰਸੋਈ ਵਿੱਚ ਆ ਵੜਿਆ। ਕਾਰੇ ਹੱਥੀਂ ਨੇ ਵਗਾਹ ਕੇ ਤਮਾਚਾ ਮਾਰਿਆ ਮੁੰਡੇ ਦੇ ਮੂੰਹ 'ਤੇ। ਅਖੇ ਜੁੱਤੀ ਦਰਵਾਜ਼ੇ ਕੋਲ ਕਿਉਂ ਨਹੀਂ ਲਾਹ ਕੇ ਆਇਆ? ਬਲੂਰ ਵਿਲਕਦਾ ਹੋਇਆ ਮੇਰੀ ਬੁੱਕਲ ਵਿੱਚ ਆ ਵੜਿਆ। ਮੈਂ ਕੁਝ ਕਿਹਾ ਨਾ ਸੁਣਿਆ। ਜੈਲਦਾਰਨੀ ਊਈਂ ਲੀੜਿਆਂ ਤੋਂ ਬਾਹਰ ਹੋ ਗਈ। ਆਖੇ ਮਾਈ, ਤੂੰ ਇਹਨਾਂ ਨੂੰ ਭੂਏ ਨਾ ਚੜ੍ਹਾਇਆ ਕਰ। ਕਿੱਪੇ ਦੇ ਬਾਪੂ, ਪਤਾ ਨਹੀਂ ਕੀ ਹਲਕਿਆ ਕੁੱਤਾ ਚੱਕ ਮਾਰ ਗਿਆ ਏਸ ਜਨਾਨੀ ਨੂੰ। ਅੱਜ-ਕੱਲ੍ਹ ਇਹ ਬੋਲਦੀ ਘੱਟ ਐ, ਭੌਂ-ਭੌਂ ਬਹੁਤਾ ਕਰਨ ਲੱਗ ਪਈ। ਕੁਝ ਦਿਨ ਹੋ ਗਏ ਤੇਰਾ ਪੁੱਤ ਇੱਕ ਰੇਹੜਾ ਜਿਹਾ ਲੈ ਆਇਆ। ਪੁਰਾਣੀਆਂ ਕੁਰਸੀਆਂ, ਮੇਜ਼, ਮੰਜਾ ਤੇ ਹੋਰ ਨਿੱਕੜ-ਸੁੱਕੜ ਉਹਦੇ ਉੱਤੇ ਲੱਦ ਲਿਆ। ਮੈਂ ਪੁੱਛਿਆ, ਪੁੱਤ ਇਹ ਕਿੱਥੇ ਨੂੰ? ਆਖਣ ਲੱਗਾ, ਇਹਨਾਂ ਪੁਰਾਣੀਆਂ ਚੀਜ਼ਾਂ ਦੀ ਘਰ ਵਿੱਚ ਹੁਣ ਲੋੜ ਨਹੀਂ, ਕਬਾੜੀਏ ਦੇ ਸੁੱਟਣ ਚੱਲਿਆਂ। ਮਨ ਵਿੱਚ ਆਈ, ਆਖ ਦਿਆਂ ਲੋੜ ਤਾਂ ਹੁਣ ਇਸ ਘਰ ਵਿੱਚ ਮੇਰੀ ਵੀ ਨਹੀਂ, ਸੁੱਟ ਆ ਮੈਨੂੰ ਵੀ ਨਾਲ ਹੀ। ਮੈਨੂੰ ਐਂ ਦੱਸ ਕਿੱਪੇ ਦੇ ਬਾਪੂ, ਭਈ ਮੈਂ ਹੁਣ ਤੇਰੇ ਕੋਲ ਨਹੀਂ ਆ ਸਕਦੀ? ਕੀ ਕਿਹਾ? ਰੱਬ ਨੇ ਜਿੰਨੀ ਲਿਖੀ ਐ ਉਹ ਭੋਗਣੀ ਪਊ। ਭੋਗਣ ਤੋਂ ਇਨਕਾਰੀ ਨਹੀਂ ਮੈਂ, ਪਰ ਕੋਈ ਡੰਗ ਤਾਂ ਟਪਾਉਣ ਦੇਵੇ। ਨਿਲੱਜਿਆਂ ਅੱਗੋਂ ਨਹੀਂ ਜੀਆ ਜਾਂਦਾ।
ਹੋਰ ਘੜੀ ਦੋ ਘੜੀਆਂ ਨੂੰ ਨਿਆਣੇ ਸਕੂਲੋਂ ਆ ਜਾਣਗੇ, ਫੇਰ ਤੇਰੇ ਨੂੰਹ ਪੁੱਤ ਕੰਮਾਂ ਤੋਂ। ਖਾਣਗੇ, ਪੀਣਗੇ ਤੇ ਸੌਂ ਜਾਣਗੇ। ਮੇਰੀ ਵਾਈ ਧਾਈ ਅੱਜ ਕੱਲ੍ਹ ਕਿਸੇ ਨਹੀਂ ਪੁੱਛਿਆ। ਅੱਜ ਕੋਈ ਕਿਉਂ ਪੁੱਛੂ? ਕੀ ਕਿਹਾ? ਕਿੱਪੇ ਨੂੰ ਦੱਸਾਂ? ਦੱਸ, ਕੀ ਦੱਸਾਂ ਮੈਂ ਕਿੱਪੇ ਨੂੰ? ਤੈਨੂੰ ਪਤਾ ਐ, ਅੱਗ ਭਗੋਲਾ ਉਹ। ਗਿੱਲੇ ਗੋਟੇ ਵਾਂਗੂੰ ਹਰ ਵੇਲੇ ਧੁਖਦੀ ਰਹਿੰਦੀ ਐ ਨੂੰਹ ਤੇਰੀ। ਘਰ ਵਿੱਚ ਕਲੇਸ਼ ਪਊ। ਗੱਲ ਛੱਡ ਛੁਡਾਈ ਤੱਕ ਪਹੁੰਚਦੀ ਐ, ਇਸ ਮੁਲਕ ਵਿੱਚ ਦੇਰ ਨਹੀਂ ਲੱਗਦੀ। ਤੇਰੇ ਪੋਤਾ-ਪੋਤੀ ਰੁਲ ਜਾਣਗੇ, ਮੇਰੇ ਜਿਗਰ ਦੇ ਟੁਕੜੇ। ਪਿਛਲੇ ਕੁਝ ਦਿਨਾਂ ਤੋਂ ਇੱਕ ਨਵੀਂ ਖਿਚੜੀ ਰਿੱਝਣ ਲੱਗ ਪਈ ਐ ਇਸ ਘਰ ਵਿੱਚ। ਹੇਠਾਂ ਦੋ ਤਿੰਨ ਕਮਰੇ ਬਣਾ ਕੇ ਬੇਸਮੈਂਟ ਕਿਰਾਏ 'ਤੇ ਚਾੜ੍ਹਨ ਦੀ। ਪੁੱਤ ਤੇਰਾ ਲੱਤ ਨਹੀਂ ਲਾਉਂਦਾ, ਨੂੰਹ ਚਾਰੇ ਖੁਰ ਚੁੱਕੀ ਫਿਰਦੀ ਐ। ਕੀ ਪੁੱਛਿਆ, ਮੈਂ ਕਿੱਥੇ ਜਾਊਂਗੀ? ਮੈਂ ਜਾਊਂਗੀ ਢੱਠੇ ਖੂਹ 'ਚ। ਇੱਥੇ ਹੁਣ ਮੇਰੀ ਕਿਸੇ ਨੂੰ ਕੀ ਲੋੜ ਐ? ਮੈਂ ਤਾਂ ਅੱਜ ਮੁੱਕਾਂ, ਪਰਸੋਂ ਨੂੰ ਤੀਹਾਂ ਦਿਨ। 2-4 ਮਹੀਨਿਆਂ ਪਿੱਛੋਂ ਤਾਂ ਇੱਥੇ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਰਹਿਣਾ ਵੀ ਕੌਣ ਹੁੰਦੀ ਸੀ। ਹਾਂ ਸੱਚ, ਮੇਰੀ ਸੁਰਤੀ ਕੁਝ ਟਿਕਾਣੇ ਨਹੀਂ। ਇੱਕ ਅਖੇ ਉਹ ਕਮਲੀ, ਇੱਕ ਪੈ ਗਈ ਕਬਰਾਂ ਦੇ ਰਾਹ। ਗੱਲ ਕੋਈ ਹੋਰ ਕਰਨੀ ਸੀ, ਕਰਨ ਕੋਈ ਹੋਰ ਲੱਗ ਪਈ। ਦੋ ਟੁੱਕੜ ਤਾਂ ਲੋਕ ਕਾਵਾਂ ਕੁੱਤਿਆਂ ਨੂੰ ਵੀ ਪਾ ਦਿੰਦੇ ਐ, ਪਰ ਇੱਥੇ ਵੱਡੇ ਦੇ ਘਰੋਂ ਕੱਖੋਂ ਹੌਲੇ ਹੋ ਕੇ ਨਾ ਨਿਕਲੇ ਹੁੰਦੇ, ਮੈਂ ਉੱਥੇ ਚਲੀ ਜਾਂਦੀ। ਕਈ ਵਾਰ ਸੋਚਦੀ ਆਂ ਪੰਜਾਬ ਚਲੀ ਜਾਵਾਂ, ਧੀ ਤੇਰੀ ਕੋਲ। ਫੇਰ ਸੋਚਦੀ ਆਂ ਭਈ ਲੋਕਾਂ ਦੇ ਤਾਅਨੇ ਮਿਹਣੇ ਮੈਂ ਕਿਵੇਂ ਸਹਾਰੂੰਗੀ। ਇਹਨਾਂ ਲੋਕਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਭਈ ਪੁੱਤ ਝੱਲਣ ਨਾ, ਧੀਆਂ ਕੋਲ ਕੋਈ ਜਾਵੇ ਨਾ, ਤਾਂ ਮਰੇ ਕਿਹੜੇ ਖੂਹ ਵਿੱਚ ਛਾਲ ਮਾਰ ਕੇ। ਬੇਜੀ ਦੇ ਹੌਕੇ ਭਾਵੇਂ ਮੁੱਕਣ ਵਿੱਚ ਨਹੀਂ ਸੀ ਆ ਰਹੇ। ਜਿਉਂ-ਜਿਉਂ ਪਰਛਾਵੇਂ ਢਲਣ ਲੱਗ ਪਏ, ਤਿਉਂ-ਤਿਉਂ ਬੇਜੀ ਦੇ ਸਿਰ ਨੂੰ ਘੁਮੇਰ ਜਿਹੇ ਚੜ੍ਹਨ ਲੱਗ ਪਏ। ਲੋਢੇ ਵੇਲੇ ਸਕੂਲ ਦੀ ਬੱਸ ਆਈ। ਟੋਨੀ ਤੇ ਰਿੰਪੀ ਬੱਸ 'ਚੋਂ ਉਤਰੇ। ਉਹਨਾਂ ਨੇ ਹੱਥ ਹਿਲਾਏ। ਬੇਜੀ ਦਾ ਹਿੱਲਦਾ ਹੱਥ ਉਹਨਾਂ ਨੂੰ ਨਹੀਂ ਦਿਸਿਆ। ਦਰਵਾਜ਼ੇ ਨੂੰ ਚਾਬੀ ਲਾਈ, ਅੰਦਰ ਆਏ। ਦੋਹਾਂ ਨੇ ਹੇਕ ਲਾ ਕੇ ਆਵਾਜ਼ ਮਾਰੀ, "ਬੇਜੀ, ਅਸੀਂ ਆ ਗਏ।" ਬੇਜੀ ਵੱਲੋਂ ਕੋਈ ਹੁੰਗਾਰਾ ਨਾ ਮਿਲਿਆ। ਉਹ ਨੱਠ ਕੇ ਬੇਜੀ ਕੋਲ ਗਏ। ਮੋਢੇ ਨੂੰ ਥੋੜ੍ਹਾ ਜਿਹਾ ਹਿਲਾਉਣ ਦੀ ਦੇਰ ਸੀ, ਬੇਜੀ ਇੱਕ ਪਾਸੇ ਨੂੰ ਉਲਟ ਗਈ। ਬੱਚਿਆਂ ਨੇ ਫੁਰਤੀ ਵਰਤੀ, ਜਿਵੇਂ ਉਹਨਾਂ ਨੂੰ ਸਭ ਕੁਝ ਪਹਿਲਾਂ ਹੀ ਸਮਝਾਇਆ ਗਿਆ ਹੋਵੇ। ਝੱਟ ਐਂਬੂਲੈਂਸ ਸੱਦ ਲਈ ਤੇ ਨਾਲ ਹੀ ਆਪਣੇ ਮੰਮੀ-ਡੈਡੀ ਨੂੰ ਫੋਨ ਖੜਕਾ ਦਿੱਤੇ। ਜਦੋਂ ਕੁਲਦੀਪ ਘਰ ਪਹੁੰਚਿਆ, ਉਦੋਂ ਤੱਕ ਐਂਬੂਲੈਂਸ ਬੇਜੀ ਨੂੰ ਲੈ ਕੇ ਜਾ ਚੁੱਕੀ ਸੀ।
ਉਹ ਵੀ ਮਗਰ ਹੀ ਚੱਲ ਪਿਆ। ਪਿੰਦਰ ਦੇ ਘਰ ਅੱਪੜਨ ਤੋਂ ਝੱਟ ਕੁ ਬਾਅਦ ਦੋ ਤਿੰਨ ਗੁਆਂਢਣਾਂ, ਜਿਨ੍ਹਾਂ ਨੇ ਐਂਬੂਲੈਂਸ ਇਹਨਾਂ ਦੇ ਘਰ ਅੱਗੇ ਖੜ੍ਹੀ ਦੇਖ ਲਈ ਸੀ, ਖ਼ਬਰ ਲਈ ਆ ਗਈਆਂ। ਬੇਜੀ ਦੀ ਸਿਹਤ ਵਿੱਚ ਆਏ ਵਿਗਾੜ ਬਾਰੇ ਪਿੰਦਰ ਨੂੰ ਜਿੰਨਾ ਕੁ ਬੱਚਿਆਂ ਪਾਸੋਂ ਪਤਾ ਸੀ, ਉਹ ਦੱਸੀ ਜਾ ਰਹੀ ਸੀ। ਗੁਆਂਢਣਾਂ ਆਖ ਰਹੀਆਂ ਸੀ ਬਈ ਕੁਝ ਪਤਾ ਨਹੀਂ ਲੱਗਦਾ ਦਾਤੇ ਦੇ ਰੰਗਾਂ ਦਾ। ਬੇਜੀ ਇੰਨੀ ਚੰਗੀ, ਉੱਤੋਂ ਬਿਪਤਾ ਵੀ ਕੀ ਆ ਪਈ। ਕੋਈ ਭਗਤਣੀ ਆ ਕੁਲਦੀਪ ਕੀ ਮਾਈ ਤਾਂ, ਨਾ ਕਿਸੇ ਨੂੰ ਮੰਦਾ ਬੋਲਦੀ ਆ, ਨਾ ਕਿਸੇ ਨੂੰ ਮੰਦਾ ਵਰਤਦੀ ਆ। ਉਹ ਕਹੀ ਭਾਵੇਂ ਕੋਈ ਕੁਝ ਵੀ ਜਾਵੇ, ਹੈ ਮਾਈ ਸੁੱਤੇ ਉੱਠਦਿਆਂ ਨਾਂ ਲੈਣ ਵਾਲੀ। ਬਈ ਸ਼ਾਬਾਸ਼ ਏ ਪਿੰਦਰ ਦੇ, ਜਿਹੜੀ ਸੱਸ ਨੂੰ ਮਾਂ ਵਾਂਗ ਰੱਖਦੀ ਆ। ਮਹਿੰਦੀਪੁਰ ਆਲਿਆਂ ਦੀ ਮਿੰਦੋ ਨੇ ਬੁੜ੍ਹੀ ਬੇਸਮੈਂਟ ਵਿੱਚ ਹੁੱਬੜ ਰੱਖੀ। 3-4 ਸਾਲਾਂ ਮਗਰੋਂ ਬੱਸ ਜੀ ਹੱਡੀਆਂ ਹੀ ਬਾਹਰ ਆਈਆਂ ਬੁੜ੍ਹੀ ਦੀਆਂ। ਇੱਕ ਮਿੰਦੋ ਕੀ, ਇੱਥੇ ਤਾਂ ਕਈ ਮਿੰਦੋਆਂ ਅਕਲ ਦਾੜ੍ਹ ਕਢਵਾਈ ਫਿਰਦੀਆਂ ਨੇ। ਦਾਲ ਆਟੇ ਦਾ ਭਾਅ ਪਤਾ ਲੱਗ ਜੂ ਉਦੋਂ, ਜਦੋਂ ਬੀਜੀਆਂ ਕਿੱਕਰਾਂ ਦੇ ਕੰਡੇ ਚੁਗਣੇ ਪੈ ਗਏ। ਦੇਸੀ ਖੋਤੀਆਂ ਭਾਈ ਇਸ ਮੁਲਕ ਵਿੱਚ ਖੁਰਾਸਾਨੀ ਦੁਲੱਤੇ ਮਰਨ ਲੱਗ ਪਈਆਂ। ਇਹਨਾਂ ਖੂਟੜੀਆਂ ਨੂੰ ਕੋਈ ਪੁੱਛੇ ਬਈ ਜੇ ਅੱਜ ਤੁਸੀਂ ਆਪਣੇ ਬਜ਼ੁਰਗਾਂ ਨਹੀਂ ਸੰਭਾਲੋਗੀਆਂ ਤਾਂ ਕੱਲ੍ਹ ਨੂੰ ਤੁਹਾਡੇ ਬੱਚੇ ਤੁਹਾਨੂੰ ਸੰਭਾਲਣਗੇ? ਪਿੰਦਰ ਹੂੰ ਹਾਂ ਕਰਦੀ ਰਹੀ। ਜਦੋਂ ਗੁਆਂਢਣਾਂ ਉੱਠ ਕੇ ਚਲੀਆਂ ਗਈਆਂ ਤੇ ਪਿੰਦਰ ਕਮਰੇ ਵਿੱਚ ਇਕੱਲੀ ਰਹਿ ਗਈ। ਉਹ ਤਾਂ ਅਜੀਬ ਜਿਹੀ ਘੁੰਮਣ ਘੇਰੀ ਵਿੱਚ ਘਿਰ ਗਈ ਸੀ। ਕੱਲ੍ਹ ਰਾਤ ਬੇਜੀ ਨਾਲ ਹੋਈਆਂ ਗੱਲਾਂ ਦੀ ਫੁਰਕੀ ਉਹਦੇ ਸਿਰ ਵਿੱਚ ਘੁਰਰ-ਘੁਰਰ ਕਰਨ ਲੱਗ ਪਈ। ਬੇਸਮੈਂਟ ਦੀਆਂ ਪੌੜੀਆਂ ਚੜ੍ਹ ਕੇ ਆਈ ਬੇਜੀ ਨੇ ਪਿੰਦਰ ਨੂੰ ਬੜੇ ਲਾਡ ਨਾਲ ਆਖਿਆ ਸੀ, "ਪਿੰਦਰ ਪੁੱਤ, ਕੱਲ੍ਹ ਨੂੰ ਕੰਮ ਤੋਂ ਆਉਂਦੀ ਹੋਈ ਸਟੋਰ ਤੋਂ ਕੁਝ ਫੜੀ ਆਵੀਂ। ਪਤਾ ਨਹੀਂ ਹੇਠਾਂ ਠੰਢ ਬਹੁਤੀ ਹੋਣ ਕਰਕੇ, ਪਤਾ ਨਹੀਂ ਪੌੜੀਆਂ ਚੜ੍ਹਨ ਉਤਰਨ ਕਰਕੇ ਮੇਰੇ ਗੋਡੇ ਬਹੁਤ ਦੁਖਣ ਲੱਗ ਪਏ।" ਪਿੰਦਰ ਝਈ ਲੈ ਕੇ ਪੈ ਗਈ ਸੀ, "ਮਾਈ, ਇਹ ਗੋਡੇ ਤੇਰੇ ਨਾ ਠੰਢ ਕਰਕੇ ਚੀਕਦੇ ਐ, ਨਾ ਪੌੜੀਆਂ ਕਰਕੇ, ਨਾ ਹੀ ਕਿਸੇ ਬਿਮਾਰੀ ਕਰਕੇ। ਇਹ ਚੀਕਦੇ ਐ ਤੇਰੀ ਉਮਰ ਕਰਕੇ। ਤੂੰ ਗੁਰਦੁਆਰੇ ਤਾਂ ਜਾਂਦੀ ਐ, ਉੱਥੇ ਅਰਦਾਸ ਕਰਾਈਂ ਭਾਈ ਕੋਲੋਂ, ਸ਼ਾਇਦ ਵਾਹਿਗੁਰੂ ਤੇਰੀ ਸੁਣ ਲਵੇ।" "ਵਾਹਿਗੁਰੂ ਤਾਂ ਮੇਰੀਆਂ ਸਾਰੀਆਂ ਸੁਣਦਾ ਪੁੱਤ। ਕਿਹੜੀ ਗੱਲ ਦਾ ਘਾਟਾ ਮੈਨੂੰ? ਨੂੰਹਾਂ, ਪੁੱਤ, ਪੋਤੇ, ਪੋਤੀਆਂ, ਕੀ ਲੁਕੋਇਆ ਵਾਹਿਗੁਰੂ ਨੇ ਮੈਥੋਂ? ਮਾਈ, ਅੱਖਾਂ ਖੋਲ੍ਹ, ਆਸੇ-ਪਾਸੇ ਝਾਤੀ ਮਾਰ, ਦੇਖ, ਹੈ ਤੇਰੀ ਉਮਰ ਦੀ ਕੋਈ ਬੁੜ੍ਹੀ ਕਿਸੇ ਘਰ ਵਿੱਚ ਹੱਡ ਰਗੜਾਉਂਦੀ ਦਿਸਦੀ?" ਬੇਜੀ ਦੇ ਕਾਲਜੇ ਦਾ ਰੁੱਗ ਭਰਿਆ ਗਿਆ ਸੀ, ਪਰ ਉਹਨੇ ਸੀ ਨਹੀਂ ਸੀ ਕੀਤੀ। ਪਿੰਦਰ ਨੂੰ ਝਬੱਕਾ ਜਿਹਾ ਲੱਗਿਆ ਜਿਵੇਂ ਬੇਜੀ ਨੇ ਆਖਿਆ ਹੋਵੇ, "ਰੱਬ ਦੀਏ ਬੰਦੀਏ, ਮੇਰੇ ਨਾਲ ਕੀਤੀਆਂ ਤੇਰੇ ਅੱਗੇ ਆਉਣਗੀਆਂ।" ਉਹਨੇ ਪੁੱਛਿਆ, "ਮਾਈ, ਕੀ ਕਿਹਾ?" "ਕੁਝ ਨਹੀਂ ਪੁੱਤ, ਮੈਂ ਤਾਂ ਕੁਝ ਨਹੀਂ ਕਿਹਾ।"
ਬੇਜੀ ਨੇ ਜਵਾਬ ਦਿੱਤਾ ਸੀ ਤੇ ਫਿਰ ਕੰਧ ਨਾਲ ਲੱਗੇ ਡੰਡੇ ਨੂੰ ਹੱਥ ਪਾ ਕੇ ਹੌਲੀ-ਹੌਲੀ ਪੌੜੀਆਂ ਉਤਰ ਗਈ ਸੀ। ਪਰ ਇਹਨਾਂ ਬੋਲਾਂ ਨੇ ਕੱਲ੍ਹ ਸਾਰੀ ਰਾਤ ਪਿੰਦਰ ਦਾ ਖਹਿੜਾ ਨਹੀਂ ਸੀ ਛੱਡਿਆ। ਅੱਜ ਸਾਰਾ ਦਿਨ ਵੀ ਏਸੇ ਉਧੇੜ-ਬੁਣ ਵਿੱਚ ਉਲਝੀ ਰਹੀ। ਉਹਦੇ ਅੰਦਰੋਂ ਆਵਾਜ਼ ਉੱਭਰੀ, "ਕੁੜੇ ਪਿੰਦਰ ਤੱਤੜੀਏ, ਤੈਨੂੰ ਹਰ ਵੇਲੇ ਲੂਣੀ ਜਿਹੀ ਕਿਉਂ ਲੱਗੀ ਰਹਿੰਦੀ ਐ? ਕਿਉਂ ਚੰਡਾਲ ਚੜ੍ਹਿਆ ਰਹਿੰਦਾ ਤੈਨੂੰ ਅੱਠੇ ਪਹਿਰ? ਤੇਰੇ ਨਿਆਣੇ ਪਲ ਗਏ, ਇਹਦਾ ਮਤਲਬ ਇਹ ਤਾਂ ਨਹੀਂ ਬਈ ਤੂੰ ਹੁਣ ਬੁੱਢੜੀ ਦੀ ਜਾਨ ਦਾ ਖੋਹ ਬਣ ਜਾਵੇਂ। ਜੇ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈ ਗਈਆਂ ਫੇਰ?" ਪਿੰਦਰ ਨੂੰ ਝੁਣਝੁਣੀ ਜਿਹੀ ਆ ਗਈ। ਉਹਦਾ ਸਾਹ ਸੁੱਕਣ ਲੱਗਿਆ। ਉੱਠ ਕੇ ਉਹਨੇ ਪਾਣੀ ਦਾ ਗਲਾਸ ਪੀਤਾ ਤੇ ਬੈੱਡਰੂਮ ਵਿੱਚ ਜਾ ਕੇ ਬਿਸਤਰੇ 'ਤੇ ਲੇਟ ਗਈ। ਆਪਣੇ ਸੁਭਾਅ ਵਿੱਚ ਆਏ ਚਿੜਚਿੜੇਪਨ ਦਾ ਲੇਖਾ-ਜੋਖਾ ਕਰਨ ਲੱਗ ਪਈ। ਕਿੰਨਾ ਹੀ ਚਿਰ ਜਮ੍ਹਾਂ-ਜੋੜ ਵਿੱਚ ਉਲਝੀ ਰਹੀ। ਮੈਟਰੈਸ ਦੀਆਂ ਸਿਉਣਾਂ ਪਿੱਠ ਵਿੱਚ ਚੁਭਣ ਲੱਗੀਆਂ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਹਦਾ ਬਿਸਤਰਾ ਤਾਂ ਉੱਥੇ ਹੈ ਹੀ ਨਹੀਂ ਸੀ। ਨਵੇਂ-ਨਵੇਂ ਚੋਜ, ਨਵੇਂ-ਨਵੇਂ ਚੋਚਲੇ ਕਰਨ ਗਿੱਝੇ ਬੱਚੇ ਘਰ ਦੇ ਹੋਰ ਸਾਮਾਨ ਦੀ ਧੂਹ-ਘਸੀਟ ਤਾਂ ਕਰਦੇ ਹੀ ਰਹਿੰਦੇ ਨੇ, ਪਰ ਪਿੰਦਰ ਦੇ ਬਿਸਤਰੇ ਦੀ ਵਰਤੋਂ ਉਹਨਾਂ ਨੇ ਅੱਜ ਪਹਿਲੀ ਵਾਰ ਕੀਤੀ ਸੀ। ਪਿੰਦਰ ਨੇ ਬੱਚਿਆਂ ਨੂੰ ਆਵਾਜ਼ ਮਾਰੀ, ਕੋਈ ਹੁੰਗਾਰਾ ਨਾ ਮਿਲਿਆ ਤਾਂ ਉੱਠ ਕੇ ਉਹਨਾਂ ਦੇ ਕਮਰਿਆਂ ਵਿੱਚ ਦੇਖਣ ਚਲੀ ਗਈ। ਬੱਚੇ ਉੱਥੇ ਵੀ ਨਹੀਂ ਸੀ। ਬੇਸਮੈਂਟ ਦੀਆਂ ਪੌੜੀਆਂ ਲਾਗੇ ਗਈ ਤਾਂ ਉਸ ਨੂੰ ਹੇਠਾਂ ਘੁਸਰ-ਮੁਸਰ ਹੁੰਦੀ ਸੁਣਾਈ ਦਿੱਤੀ। ਹੰਭੀ-ਹਾਰੀ ਜਿਹੀ ਉਹ ਡੰਡਾ ਫੜ ਕੇ ਪੌੜੀਆਂ ਉਤਰ ਗਈ। ਆਪਣਾ ਬਿਸਤਰਾ ਬੇਜੀ ਦੇ ਬੈੱਡ ਉੱਤੇ ਵਿਛਿਆ ਹੋਇਆ ਦੇਖ ਕੇ ਉਹਦਾ ਸਿਰ ਭੰਬੀਰੀ ਵਾਂਗ ਘੁੰਮਣ ਲੱਗ ਪਿਆ। ਉਸ ਨੂੰ ਹੇਠਾਂ ਆਈ ਦੇਖ ਰਿੰਪੀ ਬੇਜੀ ਵਾਲੀ ਸੋਟੀ ਫੜ ਕੇ ਬੇਜੀ ਵਾਂਗ ਕੁੱਬੀ ਜਿਹੀ ਹੋ ਕੇ ਖੜ੍ਹ ਗਈ ਤੇ ਬੇਜੀ ਵਾਂਗ ਹੀ ਰੁਕ-ਰੁਕ ਕੇ ਬੋਲੀ ਜਾਵੇ, "ਵੇ ਇਹ ਤੈਂ ਕੀ ਕੀਤਾ? ਟੋਨੀ ਨੇ ਆਪਣੇ ਡੈਡੀ ਵਾਲੇ ਰੰਗ-ਢੰਗ ਵਿੱਚ ਉਤਾਰ ਦਿੱਤਾ। ਮਾਈ, ਤੇਰਾ ਬੈੱਡਰੂਮ ਹੁਣ ਇਹੋ ਆ। ਮੇਰੇ ਬੱਚੇ ਹੁਣ ਵੱਡੇ ਹੋ ਗਏ, ਉਹਨਾਂ ਨੂੰ ਆਪਣੇ-ਆਪਣੇ ਕਮਰੇ ਚਾਹੀਦੇ ਆ।" "ਨਹੀਂ, ਨਹੀਂ, ਨਹੀਂ!" ਪਿੰਦਰ ਚੀਕ ਪਈ। ਉਸ ਤੋਂ ਇਹ ਦ੍ਰਿਸ਼ ਦੇਖਿਆ ਨਾ ਗਿਆ। ਉਸ ਨੂੰ ਰੋਣ-ਹਾਕੀ ਹੋਈ ਦੇਖ ਕੇ ਬੱਚੇ ਬੋਲੇ, "ਮੰਮਾ, ਅਸੀਂ ਤਾਂ ਤੈਨੂੰ ਹੈਪੀ ਕਰਨ ਲਈ ਇਹ ਕੁਝ ਕਰ ਰਹੇ ਸੀ ਤੇ ਤੂੰ ਅਪਸੈੱਟ ਹੋ ਗਈ।" ਪਿੰਦਰ ਬੁੜਬੁੜਾਉਣ ਲੱਗ ਪਈ। ਜਿਹੜੀ ਗੱਲ ਦੇ ਸੰਸੇ ਨੇ ਕੱਲ੍ਹ ਰਾਤ ਤੋਂ ਉਸ ਨੂੰ ਉਪਰਾਮ ਕੀਤਾ ਹੋਇਆ ਸੀ, ਉਹੀ ਕੁਝ ਸਾਮਰਥਕ ਹੁੰਦਾ ਦੇਖ ਕੇ ਪਿੰਦਰ ਦੀਆਂ ਭੌਣੀਆਂ ਭੌਂ ਗਈਆਂ। ਮੱਥਾ ਫੜ ਕੇ ਉਹ ਬੈੱਡ 'ਤੇ ਬਹਿ ਗਈ। ਬਾਹਰ ਵਾਲਾ ਦਰਵਾਜ਼ਾ ਖੁੱਲ੍ਹਣ ਦੀ ਬਿੜਕ ਸੁਣ ਕੇ ਉਹਦੀ ਬਿਰਤੀ ਉੱਖੜ ਗਈ।
ਸੋਚਾਂ ਦੇ ਤਾਣੇ-ਬਾਣੇ ਵਿੱਚੋਂ ਨਿਕਲੀ ਦਾ ਅਹਿਸਾਸ ਹੋਇਆ ਕਿ ਕੁਲਦੀਪ ਹਸਪਤਾਲ 'ਚੋਂ ਪਰਤ ਆਇਆ ਸੀ। ਹਿੰਮਤ ਜੁਟਾ ਕੇ ਉਹ ਹੌਲੀ-ਹੌਲੀ ਪੌੜੀਆਂ ਚੜ੍ਹ ਪਈ। ਕੁਲਦੀਪ ਨੂੰ ਪੁੱਛਣ ਲੱਗੀ, "ਕਿੱਦਾਂ ਬੇਜੀ ਹੁਣ?" "ਉਹ ਤਾਂ ਠੀਕ ਐ," ਕੁਲਦੀਪ ਦੱਸਣ ਲੱਗਿਆ, "ਪਰ ਅਜੇ ਚੰਗੀ ਤਰ੍ਹਾਂ ਬੋਲਦੀ ਨਹੀਂ, ਨਾ ਕੁਝ ਖਾਂਦੀ-ਪੀਂਦੀ ਐ। ਅੱਖਾਂ ਝਮਕਦੀ ਐ ਬੱਸ। ਹੌਲੀ-ਹੌਲੀ ਗਲੂਕੋਜ਼ ਲੱਗਾ। ਮੈਂ ਰਾਤ ਉਹਦੇ ਕੋਲ ਰਹਿਣ ਲਈ ਪੁੱਛਿਆ ਸੀ, ਮੰਨ ਗਏ ਐ।" "ਜੇ ਬੱਚਿਆਂ ਕੋਲ ਤੁਸੀਂ ਰਹਿ ਲਵੋ ਤਾਂ ਮੈਂ ਬੇਜੀ ਕੋਲ ਚਲੀ ਜਾਵਾਂ," ਪਿੰਦਰ ਬੋਲੀ। "ਜਿਵੇਂ ਤੇਰੀ ਮਰਜ਼ੀ," ਕੁਲਦੀਪ ਨੇ ਉੱਤਰ ਦਿੱਤਾ। ਝੱਟ ਰੋਟੀ ਟੁੱਕ ਦਾ ਕੰਮ ਮੁਕਾ ਕੇ ਪਿੰਦਰ ਹਸਪਤਾਲ ਪਹੁੰਚ ਗਈ। ਬੇਜੀ ਦੇ ਕਮਰੇ ਵਿੱਚ ਪਹੁੰਚੀ ਤਾਂ ਉਹਨੇ ਦੇਖਿਆ ਕਿ ਇਸ ਵੇਲੇ ਬੇਜੀ ਦਾ ਸੰਘ ਬਹੁਤ ਸੁੱਕ ਰਿਹਾ ਸੀ। ਨਰਸ ਥੋੜ੍ਹੀ-ਥੋੜ੍ਹੀ ਦੇਰ ਬਾਅਦ ਆਉਂਦੀ, ਇੱਕ ਦੋ ਘੁੱਟ ਜੂਸ ਪਿਲਾ ਜਾਂਦੀ। ਫਿਰ ਇਹ ਡਿਊਟੀ ਪਿੰਦਰ ਨੇ ਸੰਭਾਲ ਲਈ। ਹੌਲੀ-ਹੌਲੀ ਬੇਜੀ ਦੇ ਚਿਹਰੇ ਉੱਤੇ ਰੌਣਕ ਪਰਤਣ ਲੱਗੀ ਸੀ, ਜਿਵੇਂ ਨੂੰਹ ਦੀ ਆਮਦ ਨੇ ਕੋਈ ਕਰਿਸ਼ਮਾ ਕਰ ਦਿੱਤਾ ਹੋਵੇ। ਪਿੰਦਰ ਕਿੰਨਾ ਚਿਰ ਗੀਟੀਆਂ ਗਿਣਦੀ ਰਹੀ ਤੇ ਆਖਿਰ ਬੇਜੀ ਦੇ ਕੰਨ ਕੋਲ ਮੂੰਹ ਕਰਕੇ ਪੁੱਛਣ ਲੱਗੀ, "ਬੇਜੀ, ਕੱਲ੍ਹ ਤੁਹਾਨੂੰ ਇੰਨਾ ਅਬਾ-ਤਬਾ ਬੋਲਿਆ, ਤੁਸੀਂ ਮੈਨੂੰ ਕੁਝ ਕਿਹਾ ਕਿਉਂ ਨਹੀਂ?" "ਪੁੱਤ, ਕਾਲਜੇ ਵਿੱਚੋਂ ਹੂਕ ਤਾਂ ਉੱਠੀ ਸੀ," ਉਖੜੇ ਜਿਹੇ ਸਾਹ ਲੈਂਦੀ ਹੋਈ ਬੇਜੀ ਆਖਣ ਲੱਗੀ, "ਪਰ ਮੈਂ ਹਲਕ ਤੋਂ ਹੇਠਾਂ ਹੀ ਨੱਪ ਲਈ।" "ਉਹ ਕਿਉਂ ਬੇਜੀ?" "ਐਂ ਹੁੰਦੀ ਐ ਨਾ ਪੁੱਤ ਪਈ, ਜਦੋਂ ਦੁਖੀ ਬੰਦੇ ਦੇ ਮੂੰਹੋਂ ਕੋਈ ਭਾਖਿਆ ਨਿਕਲ ਜਾਵੇ, ਉਹ ਪੂਰੀ ਹੋ ਕੇ ਰਹਿੰਦੀ ਐ। ਮੈਂ ਆਪਣੇ ਜਿਗਰ ਦੇ ਟੁਕੜਿਆਂ ਨੂੰ ਰੁਲਦੇ ਨਹੀਂ ਦੇਖ ਸਕਦੀ।" "ਬੇਜੀ," ਡੂੰਘਾ ਜਿਹਾ ਸਾਹ ਲੈ ਕੇ ਪਿੰਦਰ ਆਖਣ ਲੱਗੀ, "ਤੁਹਾਡੇ ਕਾਲਜੇ 'ਚੋਂ ਉੱਠੀ ਹੂਕ ਮੈਨੂੰ ਸੁਣ ਗਈ ਸੀ। ਉਸ ਹੂਕ ਨੇ ਮੇਰੀਆਂ ਅੱਖਾਂ 'ਤੇ ਮੇਰਾ ਘਰ ਮੇਰੇ ਬੱਚੇ ਵਾਲੀ ਪੱਟੀ ਲਾਹ ਦਿੱਤੀ ਆ। ਹੁਣ ਜਦੋਂ ਆਪਾਂ ਘਰ ਜਾਵਾਂਗੇ ਨਾ, ਉੱਥੇ ਅਸੀਂ, ਸਾਡਾ ਘਰ, ਸਾਡੇ ਬੱਚੇ ਹੋਣਗੇ।" ਹੁਲਾਸ ਵਿੱਚ ਆਈ ਬੇਜੀ ਨੇ ਆਪਣਾ ਹੱਥ ਹੌਲੀ-ਹੌਲੀ ਉਤਾਂਹ ਚੁੱਕਿਆ ਤੇ ਪਿੰਦਰ ਦੇ ਸਿਰ 'ਤੇ ਰੱਖ ਦਿੱਤਾ। ਇਹ ਸੀ ਜੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਸ ਕਹਾਣੀ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਦੋਸਤੋ, ਇਹ ਤਾਂ ਕੁਦਰਤ ਦਾ ਨਿਯਮ ਹੈ ਜੀ, ਜੋ ਬੀਜਾਂਗੇ ਸੋ ਉਹੀ ਵੱਢਾਂਗੇ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ।